ਨੋਟ ਕਰਿਓ ਦਰਸ਼ਕੋ, ਤਰੀਕ 29 ਹੈ ਸਤੰਬਰ, ਨਾਲੇ ਦਿਨ ਪੈਂਦਾ ਐਤਵਾਰ। ਦੁਆਬੇ ਏਰੀਏ ਦਾ ਸਭ ਤੋਂ ਵੱਡਾ 19ਵਾਂ ਮਹਾਦੰਗਲ ਫਿਰ ਹੋਣਾ ਇਸ ਵਾਰ। ਧਰਤੀ ਪਿੰਡ ਖਟਕੜ ਕਲਾਂ ਦੀ, ਜਿੱਥੇ ਹੁੰਦੀ ਧੰਨ ਬਾਬਾ ਜਵਾਹਰ ਝੰਡਾ ਜੀ ਦੀ ਜੈ ਜੈਕਾਰ। ਤੁਸੀਂ ਸਾਰੇ ਪਹੁੰਚਿਓ ਜਰੂਰ, ਹੱਥ ਜੋੜ ਬਾਬਾ ਜਸਦੀਪ ਜੀ ਸਭ ਨੂੰ ਸੱਦੇ ਦਿੰਦੇ ਵਾਰ-ਵਾਰ। JRC ਮੱਲੀ ਦੀ ਕਰੀਮ ਸਾਰੀ ਜਿੱਥੇ ਪੁੱਜਣੀ, ਕਹਿੰਦੇ ਧੱਕ ਪੂਰੀ ਪੈਣੀ ਇਸ ਵਾਰ। ਜਿੱਥੇ ਵੱਡੇ ਵੱਡੇ ਮੱਲਾਂ ਦੇ ਯੁੱਧ ਕਹਿੰਦੇ ਹੋਣੇ ਆਰ ਪਾਰ, ਵੱਡੇ ਵੱਡੇ ਮੱਲਾਂ ਦੇ ਜਿੱਥੇ ਯੁੱਧ ਹੋਣੇ ਆਰ ਪਾਰ।